ਸੋਸ਼ਲ ਮੀਡੀਆ ਤੇ ਇੱਕ ਕਾਂਗਰਸੀ ਆਗੂ ਦੀ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੱਖ-ਵੱਖ ਪੇਜਾਂ ਤੇ ਵੀਡੀਓ ਚੱਲ ਰਹੀ ਹੈਗੀ ਆ। ਉਸ ਵੀਡੀਓ ਦੇ ਵਿੱਚ ਕਥਿਤ ਤੌਰ ਤੇ ਦੋਸ਼ ਲਗਾਏ ਜਾ ਰਹੇ ਆ ਕਿ ਕਾਂਗਰਸੀ ਆਗੂ ਪੈਸਿਆਂ ਦੀ ਰਿਸ਼ਵਤ ਦੀ ਮੰਗ ਕਰ ਰਿਹਾ। ਉਸ ਵੀਡੀਓ 'ਚ ਦਿਖਾਇਆ ਜਾ ਰਿਹਾ, ਲੋਕ ਉਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਫੈਲਾ ਰਹੇ ਆ ਤੇ ਮੰਗ ਵੀ ਕਰ ਰਹੇ ਆ, ਸਾਨੂੰ ਵੀ ਭੇਜੀ ਜਾਵੇ, ਸਾਨੂੰ ਵੀ ਭੇਜੀ ਜਾਵੇ। ਦਰਅਸਲ ਉਸ ਵੀਡੀਓ ਦਾ ਆਖਰ ਸੱਚ ਹੈ ਕੀ, ਉਹ ਵੀਡੀਓ ਹੈ ਕਿੰਦੀ, ਉਹ ਵੀ ਜਾਣਕਾਰੀ ਦੇ ਦਿੰਨੇ ਆ ਤੁਹਾਨੂੰ। ਉਹ ਵੀਡੀਓ ਹੈ ਕਾਂਗਰਸੀ ਆਗੂ GURUHARSAHAI ਤੋਂ, ਜੋ ਇਸ ਸਮੇਂ ਕਾਂਗਰਸ ਦੇ ਲਈ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਕਾਂਗਰਸ ਦਾ ਦਫ਼ਤਰ ਖੋਲ੍ਹਿਆ ਹੋਇਆ, ਜਿਹੜੇ ਕਾਂਗਰਸੀ ਵਰਕਰਾਂ ਨਾਲ ਵਿਚਰ ਰਹੇ ਆ। ਕਾਂਗਰਸੀ ਆਗੂ ਗੁਰਦੀਪ ਸਿੰਘ ਢਿੱਲੋਂ ਹੋਰਾਂ ਦੀ ਉਹ ਵੀਡੀਓ ਹੈ। ਉਸ ਵੀਡੀਓ ਦੇ ਆਧਾਰ ਤੇ ਇੱਕ ਐਫ ਆਈ ਆਰ ਵੀ ਦਰਜ ਕਰ ਲਈ ਗਈ ਹੈ, ਇੱਕ ਸੌ ਅਠਾਈ ਨੰਬਰ ਮੁਕੱਦਮਾ ਦਰਜ ਕਰ ਲਿਆ ਗਿਆ। ਦਰਅਸਲ ਉਸ ਵੀਡੀਓ ਦਾ ਆਖਰ ਸੱਚ ਹੈ ਕੀ, ਅੱਜ ਤੁਹਾਨੂੰ ਉਹ ਸੱਚ ਦਿਖਾਵਾਂਗੇ। ਗੱਲਬਾਤ ਦੇ ਲਈ ਸਾਡੇ ਨਾਲ ਗੁਰਦੀਪ ਸਿੰਘ ਢਿੱਲੋਂ ਹੋਰੀ ਨੇ। ਢਿੱਲੋਂ ਸਾਹਿਬ, ਬੜੀ ਚਰਚਾ, ਬੜੇ ਪੈਸੇ ਪੂਸੇ ਇਕੱਠੇ ਕਰੀ ਜਾਂਦੇ ਹੋ, ਕਦੇ ਦੋ ਲੱਖ ਮੰਗ ਰਹੇ ਹੋ, ਕਦੇ ਕਿੱਦਾਂ।
ਨਹੀਂ ਜੀ ਨਹੀਂ, ਪਤਾ ਕੀ ਹੈ, ਇਹਦਾ ਸੱਚ ਕੁਛ ਹੋਰ ਹੀ ਹੈ। ਅਸਲ 'ਚ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਾਸਤੇ ਮੈਂ GURUHARSAHAI ਤੋਂ ਕੰਮ ਕਰ ਰਿਹਾ ਸੀ, ਚਾਹੇ ਉਹ ਭਾਰਤ ਜੋੜੋ ਯਾਤਰਾ ਹੋਵੇ, ਚਾਹੇ ਬਾਕੀ ਜਿੰਨੇ ਵੀ ਪ੍ਰੋਗਰਾਮ ਸੀਗੇ। ਜਿਹੜੇ ਇੱਥੇ ਬਲਾਕ ਪ੍ਰਧਾਨ ਲਾਏ ਗਏ ਸੀਗੇ, ਉਹ ਕੰਮ ਨਹੀਂ ਕਰ ਰਹੇ ਸੀ। ਪਿੱਛੇ ਜੇ ਇੱਕ ਪਾਰਟੀ ਦਾ ਪ੍ਰੋਗਰਾਮ ਹੋਇਆ, ਉਹਨਾਂ ਨੇ ਬਾਈਕਾਟ ਕੀਤਾ ਔਰ ਲੋਕਾਂ ਨੂੰ ਰੋਕਿਆ। ਪਾਰਟੀ ਨੇ ਉਹਨਾਂ ਨੂੰ ਨੋਟਿਸ ਕੱਢਤਾ, ਉਹ ਫੇਰ ਵੀ ਨਹੀਂ ਸੁਧਰੇ। ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਕੇ ਨਵੇਂ ਬਲਾਕ ਪ੍ਰਧਾਨ ਲਾਤੇ। ਸੋ ਉਹਦੇ ਪਿੱਛੇ ਇੱਕ ਸਿਆਸਤ ਹੈ। ਗੁਰਦੀਪ ਸਿੰਘ ਢਿੱਲੋਂ ਨੇ ਪੂਰੇ ਟਾਈਮ 'ਚ ਨਾ ਕਿਸੇ ਤੋਂ ਪੈਸੇ ਲਏ ਹੈ, ਨਾ ਲੈਣੇ ਹੈ। ਔਰ ਮੈਂ ਤੁਹਾਡੇ ਚੈਨਲ ਤੇ ਛਾਤੀ ਠੋਕ ਕੇ ਕਹਿਣਾ, ਅਗਰ ਮੈਂ ਪੈਸੇ ਲਏ ਹੈ ਜਾਂ ਕਿਸੇ ਨੂੰ ਦਵਾਏ ਹੈ ਤੇ ਗੁਰਦੀਪ ਸਿੰਘ ਢਿੱਲੋਂ ਨੂੰ ਜਿੱਡਾ ਮਰਜ਼ੀ ਸਖਤ ਪਰਚਾ ਭਾਵੇਂ ਇੱਕ ਹੋਰ ਦੇ ਕੇ ਮੈਨੂੰ ਸਨਮਾਨਿਤ ਕਰਨ, ਮੈਂ ਕਹੂੰਗਾ ਪਰਚਾ ਮੇਰਾ ਸਨਮਾਨ ਹੈ ਫਿਰ, ਅਗਰ ਇਹ ਗੱਲ ਸਾਬਤ ਹੁੰਦੀ ਹੈ। ਪਰ ਮੈਨੂੰ ਪਤਾ ਹੈ ਕਿ ਜਦੋਂ ਕਿਸੇ ਵੀ ਬੰਦੇ ਨੇ ਵਿਚਰਨਾ ਹੈ ਔਰ ਬੰਦਾ ਚੜ੍ਹਾਈ 'ਚ ਜਾਂਦਾ ਹੈ, ਉਦੋਂ ਇਹ ਘਟੀਆ ਤੇ ਜਿਹੜੀਆਂ ਕੋਝੀਆਂ ਹਰਕਤਾਂ ਕੁਝ ਚੰਦ ਬੰਦੇ ਕਰਦੇ ਆ, ਇਹ ਵੀ ਨਹੀਂ ਜ਼ਰੂਰਤ ਪਈ। ਜਾਂ ਤਾਂ ਹਿੰਮਤ ਸੀ ਤਾਂ ਦਰਖਾਸਤ ਦਿੰਦੇ, ਪਿੱਛੇ ਰਹਿ ਕੇ ਦੋ ਸਾਲ ਪੁਰਾਣੀ ਵੀਡੀਓ ਨੂੰ ਵਾਇਰਲ ਕਰਾ ਕੇ ਕੀ ਇਹ ਸੋਚਦੇ ਗੁਰਦੀਪ ਸਿੰਘ ਢਿੱਲੋਂ ਪਿੱਛੇ ਹਟ ਜਾਊਗਾ? ਗੁਰਦੀਪ ਸਿੰਘ ਢਿੱਲੋਂ ਅੱਜ ਵੀ ਕਾਂਗਰਸੀ ਹੈ, ਕੱਲ੍ਹ ਵੀ ਕਾਂਗਰਸੀ ਹੈ, ਅੱਜ ਵੀ ਕਾਂਗਰਸ ਵਾਸਤੇ ਕੰਮ ਕਰ ਰਿਹਾ, ਕੱਲ੍ਹ ਨੂੰ ਵੀ ਕਾਂਗਰਸ ਵਾਸਤੇ ਕੰਮ ਕਰਨਾ ਹੈ। ਮੈਂ ਕਿਸੇ ਵੀ ਤਰ੍ਹਾਂ ਦਾ, ਔਰ ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ। ਬਹੁਤ ਬੰਦੇ ਸੀ ਜਿਨ੍ਹਾਂ ਨੂੰ ਮੇਰਾ ਨਾਂ ਨਹੀਂ ਪਤਾ ਸੀ, ਹੁਣ ਪਤਾ ਲੱਗ ਗਿਆ ਕਿ ਗੁਰਦੀਪ ਸਿੰਘ ਢਿੱਲੋਂ ਕੌਣ ਹੈ। ਆਉਣ ਵਾਲੇ ਸਮੇਂ 'ਚ ਕੋਰਟ ਦੱਸੂਗੀ ਜਾਂ ਇਨਕੁਆਇਰੀ ਦੱਸੂਗੀ ਕਿ ਗੁਰਦੀਪ ਸਿੰਘ ਢਿੱਲੋਂ ਨੇ ਪੈਸੇ ਲਏ ਹੈ ਜਾਂ ਦਵਾਏ ਹੈ ਕਿ ਨਹੀਂ, ਜਾਂ ਇਹਨਾਂ ਦਾ ਝੂਠਾ ਹੈ, ਫਰਾਡ ਹੈ ਸਾਰਾ।
ਅੱਛਾ, ਫਰਾਡ। ਤੁਸੀਂ ਐਫ ਆਈ ਆਰ ਕਾਪੀ ਪੜ੍ਹ ਲਈ ਹੋਊਗੀ, ਕਿਹਦੇ ਵੱਲੋਂ ਪਰਚਾ ਹੋਇਆ? ਕੋਈ ਮਦਈ ਹੈ ਜਾਂ ਵਾਇਰਲ ਵੀਡੀਓ ਦੇ ਨਾਂ ਤੇ ਕਰਤਾ?
ਮੈਂ ਕਹਿੰਦਾ ਜੀ ਮਦਈ ਹੈ ਹੀ ਨਹੀਂ ਕੋਈ, ਨਾ ਕੋਈ ਉਹਦਾ ਮੁੱਦਾ, ਨਾ ਉਹਦਾ ਕੋਈ ਅੱਗਾ, ਨਾ ਉਹਦਾ ਕੋਈ ਪਿੱਛਾ। ਪਿੱਛੇ ਰਹਿ ਕੇ ਜਿਵੇਂ ਪਿੱਠ ਛੁਰਾ ਮਾਰਨ ਵਾਲੇ ਬੰਦੇ ਨਹੀਂ ਹੁੰਦੇ। ਜੇ ਗੁਰਦੀਪ ਢਿੱਲੋਂ ਨੇ ਪ੍ਰਧਾਨ ਬਦਲਿਆ ਤੇ ਛਾਤੀ ਠੋਕ ਕੇ ਕਹਿ ਰਿਹਾ ਕਿ ਪ੍ਰਧਾਨ ਬਦਲੇ ਹੈ ਔਰ ਇਹਨਾਂ ਦੀ ਕਾਰਗੁਜ਼ਾਰੀ ਤੋਂ ਨਾ ਖੁਸ਼ ਹੋ ਕੇ ਹਾਈ ਕਮਾਂਡ ਨੇ ਬਦਲੀ ਹੈ। ਗੁਰਦੀਪ ਢਿੱਲੋਂ ਪਿੱਠ ਛੁਰਾ ਨਹੀਂ ਮਾਰਦਾ, ਸਾਹਮਣੇ ਆਉਂਦਾ ਔਰ ਇਹਨਾਂ ਨੇ ਮਾਰਿਆ ਪਿੱਠ ਛੁਰਾ।
ਤੇ ਗੁਰਦੀਪ ਸਿੰਘ ਢਿੱਲੋਂ ਇਸ ਪਿੱਠ 'ਚ ਮਾਰੇ ਛੁਰੇ ਦਾ ਸਾਹਮਣੇ ਛਾਤੀ ਨਾਲ ਕਰੂਗਾ ਸਾਹਮਣਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਬਤ ਕਰਕੇ ਵਿਖਾਊਂਗਾ ਕਿ ਮੇਰੇ ਉੱਤੇ ਜਿਹੜੀ ਇਹ ਵੀਡੀਓ ਨਜਾਇਜ਼ ਇਹਨਾਂ ਨੇ ਕੱਢੀ ਹੈ ਔਰ ਬਣਾਈ ਹੈ, ਇਹ ਗਲਤ ਸਾਬਤ ਕਰਕੇ ਵਿਖਾਊਂਗਾ ਮੈਂ ਇਹਨਾਂ ਨੂੰ।
ਅੱਛਾ, ਇਹ ਕੌਣ ਲੋਕ ਨੇ ਜਿਨ੍ਹਾਂ ਨੇ ਤੁਹਾਡੀ ਵੀਡੀਓ ਵਾਇਰਲ ਕਰਤੀ?
ਇਹ ਜੀ ਜਿਹੜੇ ਦੋਵੇਂ ਬਲਾਕ ਪ੍ਰਧਾਨ ਹੈ, ਕੋਈ ਨਾ ਕੋਈ ਉਹਨਾਂ ਦਾ ਹੋਰ ਗੁਰੂ ਹੋਊਗਾ, ਹੋਰ ਕੌਣ ਹੈ? ਜਾਂ ਇਹਦੇ ਵਿੱਚ ਕੋਈ ਸਰਕਾਰ ਦਾ ਹੱਥ ਹੋ ਸਕਦਾ, ਹੋਰ ਤਾਂ ਕੋਈ ਹੈ ਹੀ ਨਹੀਂ। ਮੇਰੇ ਨਾਲ ਆਮ ਪਬਲਿਕ ਤਾਂ ਮੇਰੇ ਨਾਲ ਬਹੁਤ ਨੇੜੇ ਹੋ ਕੇ ਵਿਚਰ ਰਹੀ ਹੈ। ਜਦੋਂ ਪ੍ਰੋਗਰਾਮ ਰੱਖੀਦਾ ਵਾਧੂ ਇਕੱਠ ਹੁੰਦਾ, ਲੋਕ ਪਿੰਡਾਂ 'ਚ ਜਾਣਾ ਸਨਮਾਨ ਕਰਦੇ ਹੈ। ਇਹ ਚੰਦ ਕੁ ਬੰਦੇ ਹੈਗੇ ਆ ਜਿਹੜੇ ਕਾਂਗਰਸ ਦੇ ਨਾਂ ਤੇ, ਮੈਂ ਤਾਂ ਇਹੀ ਕਹੂੰਗਾ ਕਿ ਕਲੰਕ ਹੈ।
ਅੱਛਾ, ਪ੍ਰੋਗਰਾਮਾਂ ਦੀ ਤੁਸੀਂ ਗੱਲ ਕੀਤੀ, ਅੱਜ ਤੁਹਾਡਾ ਪ੍ਰੋਗਰਾਮ ਸੀ ਬੂਟਾ ਰਾਮ ਧਰਮਸ਼ਾਲਾ 'ਚ। ਇਹ ਚਰਚਾ ਵੀ ਬਾਜ਼ਾਰ ਦੇ ਵਿੱਚ ਜ਼ੋਰਾਂ ਤੇ ਹੈਗੀ ਵੀ ਕੱਲ ਵੀਡੀਓ ਵਾਇਰਲ ਹੋ ਗਈ, ਗੁਰਦੀਪ ਢਿੱਲੋਂ ਨੇ ਪ੍ਰੋਗਰਾਮ ਕੈਂਸਲ ਕਰਤਾ।
ਬਿਲਕੁਲ ਗਲਤ ਹੈ। ਕੱਲ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਆਏ ਸੀ, ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਸੀਗੇ ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕੁਲਬੀਰ ਸਿੰਘ ਜੀਰਾ ਸੀਗੇ। ਕੱਲ ਅਸੀਂ ਜਦੋਂ ਬਾਰਡਰ ਤੇ ਗਏ ਆ, ਪਾਣੀ ਬਹੁਤ ਜ਼ਿਆਦਾ ਆਇਆ ਸੀ। ਸੋ ਪ੍ਰਧਾਨ ਜੀ ਨੇ ਇਹ ਗੱਲ ਕਹੀ ਕਿ ਲੋਕਾਂ ਤਾਂ ਹੜ੍ਹ ਦੇ ਵਿੱਚ ਬਹੁਤ ਬੁਰਾ ਹਾਲ ਹੋ ਰਿਹਾ ਹੈ, ਇਸ ਕਰਕੇ ਆਪਾਂ ਫਿਰੋਜ਼ਪੁਰ ਸਾਰੇ ਜ਼ਿਲ੍ਹੇ ਦਾ ਪ੍ਰੋਗਰਾਮ ਇੱਕ ਵਾਰੀ ਪੋਸਟਪੋਨ ਹੋਇਆ, ਕੈਂਸਲ ਨਹੀਂ ਹੋਇਆ। ਇਹ ਪ੍ਰੋਗਰਾਮ ਵੀ ਦੁਬਾਰਾ ਰੱਖਿਆ ਜਾਊਗਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਿਆਂ, ਇੱਕ ਤਰੀਕ ਦਾ ਅਬਜ਼ਰਵਰ ਸਾਹਿਬ ਦਾ ਦੋਵਾਂ ਬਲਾਕਾਂ 'ਚ ਪ੍ਰੋਗਰਾਮ ਫੇਰ ਰੱਖਤਾ ਹੈ ਔਰ ਇਹ ਪ੍ਰੋਗਰਾਮ ਹੋਣਗੇ, ਕੋਈ ਇਹੋ ਜਿਹੀ ਗੱਲ ਨਹੀਂ। ਹਾਈ ਕਮਾਂਡ ਦੇ ਤਾਂ ਮੈਂ ਅੱਜ ਵੀ ਨਾਲ ਸੀ, ਸਾਰਾ ਦਿਨ ਕੱਲ ਵੀ ਨਾਲ ਸੀਗਾ। ਹਾਈ ਕਮਾਂਡ ਨੂੰ ਪਤਾ ਹੈ ਇਸ ਗੱਲ ਦਾ ਕਿ ਇਹ ਕੋਝੀ ਹਰਕਤ ਹੈ।
ਅੱਛਾ, ਹਾਈ ਕਮਾਂਡ ਦੇ ਨਿਗਾਹ 'ਚ ਹੈਗੀ ਹੈ ਤੁਹਾਡੇ ਪ੍ਰਧਾਨ ਰਾਜਾ ਵੜਿੰਗ ਦੇ ਇਹ ਵੀਡੀਓ?
ਬਿਲਕੁਲ, ਉਹਨਾਂ ਨੂੰ ਮੈਂ ਦੱਸਤਾ ਸੀਗਾ, ਉਹ ਕਹਿੰਦੇ ਇਹ ਕੋਝੀਆਂ ਹਰਕਤਾਂ ਹੋਣਗੀਆਂ, ਘਬਰਾਉਣ ਦੀ ਲੋੜ ਨਹੀਂ, ਤੁਸੀਂ ਆਪਣਾ ਡਟ ਕੇ ਕੰਮ ਕਰੋ।
ਅੱਛਾ, ਹੁਣ ਹਲਕੇ ਦੇ ਵਿੱਚ ਉਸੇ ਤਰੀਕੇ ਲੋਕਾਂ ਦੇ ਨਾਲ ਵਿਚਰੋਗੇ ਜਿਵੇਂ ਪ੍ਰੋਗਰਾਮ ਪਾਰਟੀ ਦੇ ਹੈਗੇ ਆ, ਉਹਨਾਂ ਨੂੰ ਜਾਰੀ ਰੱਖੋਗੇ?
ਮੈਂ ਸਵੇਰ ਦਾ ਜੀ ਫਿਰ ਗੁਰੂ ਸਾਹਿਬ 'ਚ ਅੱਜ ਲੋਕਾਂ ਨੂੰ ਮਿਲ ਰਿਹਾ, ਜਿਹੜਾ ਕੋਈ ਬੰਦਾ ਕਹਿੰਦਾ ਜਿੱਥੇ ਜਾਣਾ ਜਾ ਰਿਹਾ, ਕੋਈ ਗੱਲ ਹੀ ਨਹੀਂ ਇਹੋ ਜੀ।
ਜਿਹੜੀ ਐਫ ਆਈ ਆਰ ਦਰਜ ਹੋ ਗਈ ਤੁਹਾਡੇ ਤੇ, ਉਹਦੀ ਕੋਈ ਜਾਂਚ ਦੀ ਮੰਗ ਕਰੋਗੇ, ਕੋਈ ਇਨਕੁਆਰੀ ਬਿਠਾਓਗੇ ਜਾਂ ਕੀ ਕਰਨ ਜਾ ਰਹੇ ਹੋ?
ਮੈਨੂੰ ਐਸ ਐਸ ਪੀ ਸਾਹਿਬ ਤੇ ਬਹੁਤ ਭਰੋਸਾ ਹੈ। ਕਦੇ ਉਹਨਾਂ ਨੇ ਗਲਤ ਕੰਮ ਮੈਂ ਵੇਖਿਆ ਕਾਫੀ ਹੱਦ ਤੱਕ, ਜੇ ਤਾਂ ਕਿਸੇ ਸਿਆਸੀ ਪ੍ਰੈਸ਼ਰ ਥੱਲੇ ਆ ਜਾਣ ਮੈਨੂੰ ਨਹੀਂ ਪਤਾ, ਪਰ ਮੈਨੂੰ ਉਹਨਾਂ ਦੇ ਭਰੋਸਾ ਹੈ ਕਿ ਉਹ ਬਿਲਕੁਲ ਜੈਨੂਇਨ ਕੰਮ ਕਰਦੇ, ਉਹ ਡੂੰਘਾਈ 'ਚ ਜਾਣਗੇ ਔਰ ਜਦੋਂ ਡੂੰਘਾਈ ਜਾਣਗੇ ਗੁਰਦੀਪ ਸਿੰਘ ਢਿੱਲੋਂ ਪੈਸੇ ਲੈਣ ਤੇ ਦਵਾਉਣ ਵਾਲੀਆਂ ਦੋਵਾਂ ਗੱਲਾਂ ਦੇ ਵਿੱਚੋਂ ਪਾਕ ਸਾਫ਼ ਨਿਕਲੂਗਾ।
ਇਹ ਸਨ ਸਰਦਾਰ ਗੁਰਦੀਪ ਸਿੰਘ ਢਿੱਲੋਂ, ਜਿਨ੍ਹਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਉਸ ਵੀਡੀਓ ਦੀ ਸੱਚਾਈ ਨਹੀਂ ਹੈਗੀ। ਉਸ ਵੀਡੀਓ ਦੇ ਮੁਤਾਬਕ ਇਹ ਕਹਿ ਰਿਹਾ ਪਰਚਾ ਜ਼ਰੂਰ ਇਹਨਾਂ ਤੇ ਦਰਜ ਕਰ ਲਿਆ ਗਿਆ, ਇੱਕ ਸੌ ਅਠਾਈ ਨੰਬਰ ਐਫ ਆਈ ਆਰ ਜ਼ਰੂਰ ਦਰਜ ਕਰ ਲਈ ਗਈ, ਪਰ ਉਹ ਕਹਿੰਦੇ ਇਨਕੁਆਰੀ ਦੀ ਮੰਗ ਕਰਾਂਗੇ, ਐਸ ਐਸ ਪੀ ਫਿਰੋਜ਼ਪੁਰ ਤੇ ਭਰੋਸਾ ਹੈ, ਇਨਸਾਫ ਮਿਲੂਗਾ। ਤੇ ਇਹ ਗੱਲ ਵੀ ਕਹੀ ਗਈ ਹੈ ਸ਼ਰੇਆਮ ਉਹਨਾਂ ਦੇ ਵੱਲੋਂ, ਪਿਛਲੇ ਦਿਨਾਂ ਦੇ ਵਿੱਚ ਗੁਰੂ ਹਰਸਹਾਏ ਦੇ ਵਿੱਚ ਬਲਾਕ ਪ੍ਰਧਾਨ ਬਦਲ ਕੇ ਉਹਨਾਂ ਦੇ ਗਰੁੱਪ ਦੇ ਬਲਾਕ ਪ੍ਰਧਾਨ ਬਣਾਏ ਗਏ ਸੀ, ਜਿਸ ਤੋਂ ਬਾਅਦ ਇਹ ਜਿਹੜੀ ਹੈ ਕੋਝੀ ਹਰਕਤ ਉਹ ਕਹਿ ਰਹੇ ਨੇ ਕੀਤੀ ਗਈ ਹੈ। ਪਰ ਉਹ ਕਹਿੰਦੇ ਕਾਂਗਰਸ ਪਾਰਟੀ ਦਾ ਸੱਚਾ ਸਿਪਾਹੀ ਸੀ, ਕਾਂਗਰਸ ਪਾਰਟੀ ਨਾਲ ਹਾਂ ਤੇ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਇੱਕ ਤਰੀਕ ਨੂੰ ਦੱਸਿਆ ਜਾ ਰਿਹਾ ਗੁਰੂ ਹਰਸਹਾਏ ਹਲਕੇ ਦੇ ਵਿੱਚ ਪ੍ਰੋਗਰਾਮ ਜਾਰੀ ਰਹਿਣਗੇ। ਅੱਜ ਵੀ ਉਹਨਾਂ ਦੱਸਿਆ ਉਹ ਹਲਕੇ ਦੇ ਵਿੱਚ ਹੈਗੇ ਨੇ। ਰਹੀ ਗੱਲ F I R the, F I R ਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ, ਇਸ ਐਫ ਆਈ ਆਰ ਦੇ ਲਈ ਮੈਂ ਜਾਂਚ ਦੀ ਮੰਗ ਕਰਾਂਗਾ, ਇਨਕੁਆਰੀ ਦੇ ਮੰਗ ਕਰਾਂਗਾ ਤੇ ਭਰੋਸਾ ਹੈ ਕਿ ਐਸ ਐਸ ਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਹੋਰੀ ਉਹਨਾਂ ਨੂੰ ਇਨਸਾਫ ਦੇਣਗੇ। ਪੂਰਾ ਮਾਮਲਾ ਤੁਸੀਂ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ, ਆਪਣੀ ਰਾਏ ਜਿਹੜੀ ਹੈ ਜ਼ਰੂਰ ਦੱਸਿਓ।